ਇੱਕ ਕੰਮ ਦਿਨ ਦੇ ਵਿੱਚ ਭਲੇ ਦਾ ਜ਼ਰੂਰ ਕਰੋ, ਤੁਹਾਨੂੰ ਸਕੂਨ ਮਿਲੂਗਾ, ਤੁਹਾਨੂੰ ਨੀਂਦ ਵਧੀਆ ਆਊਗੀ, ਤੁਸੀਂ ਖੁਸ਼ੀ ਮਹਿਸੂਸ ਕਰੋਗੇ। ਬੇਸ਼ੱਕ ਉਹ ਕੁਝ ਵੀ ਹੋ ਸਕਦਾ। ਕੇਲੇ ਦਾ ਛਿੱਲੜ ਕੋਈ ਤਿਲ ਕੇ ਡਿੱਗ ਜੂ, ਉਹ ਚੁੱਕ ਕੇ ਡੱਬੇ 'ਚ ਪਾ ਲਓ, ਤੁਸੀਂ ਖੁਸ਼ੀ ਮਹਿਸੂਸ ਕਰੋਗੇ ਵੀ ਤੁਸੀਂ ਕੁਝ ਕੀਤਾ ਆ। ਤੇ ਸਮਾਜ ਤਾਂਹੀਓ ਵਧੀਆ ਹੋਏਗਾ ਜਾਂ ਤੁਹਾਡੀ ਜ਼ਿੰਦਗੀ ਤਾਂਹੀਓ ਵਧੀਆ ਹੋਏਗੀ ਜੇ ਤੁਸੀਂ ਇੱਕ ਕਿਸੇ ਲਈ ਕੋਈ ਕੰਮ ਰੋਜ਼ ਇੱਕ ਕਰਦੇ ਹੋ। ਆਪਣੇ ਲਈ ਤਾਂ ਸਾਰਾ ਦਿਨ ਕਰਦੇ ਆ। ਇੱਕ ਛੋਟਾ ਜਿਹਾ ਲਫ਼ਜ਼ ਹੈ ਪੁੱਤਰ ਪੰਜਾਬੀ ਦਾ, ਔਰ ਮੈਂ ਦੋਏ ਇੰਗਲਿਸ਼ ਦੇ ਵਿੱਚ ਵੀ ਉਹਦੀ ਟ੍ਰਾਂਸਲੇਟ ਕਰ ਦਿੰਦਾ। ਲਫ਼ਜ਼ ਹੈ ਹਉ ਪਰੇ। ਸੋ ਵਾਟ ਯਾਰ, ਮੈਡਮ ਜੀ ਮੇਰੇ ਕੋਲ ਦੀ ਲੰਘ ਗਏ ਨਹੀਂ, ਮੈਨੂੰ ਬੁਲਾਇਆ ਨਹੀਂ, ਪਰ ਮੇਰੇ ਨੋਨ ਨੇ। ਕੀ ਮੈਨੂੰ ਹੁਣ ਇਹਨੂੰ ਸੀਰੀਅਸ ਲੈ ਲੈਣਾ ਚਾਹੀਦਾ ਵੀ ਮੈਡਮ ਜੀ ਨੇ ਮੈਨੂੰ ਬੁਲਾਇਆ ਨਹੀਂ? ਪਰ ਮੈਜੋਰਟੀ ਟਾਈਮ ਇਹ ਹੋ ਰਿਹਾ, ਅੱਜ ਮੈਡਮ ਜੀ ਕੋਲ ਦੀ ਲੰਘ ਗਏ, ਕੱਲ੍ਹ ਨੂੰ ਇਹ ਮੈਂ ਬੁਲਾਇਆ ਨਹੀਂ, ਮੈਂ ਵੀ ਨਹੀਂ ਬੁਲਾਉਣਾ। ਮੈਡਮ ਜੀ ਨੇ ਆਪਣੀ, ਸੌਰੀ ਮੈਡਮ ਜੀ, ਤੁਹਾਨੂੰ ਐਗਜ਼ਾਮਪਲ ਬਣਾ ਲਿਆ। ਮੈਡਮ ਜੀ ਨੇ ਕੱਲ੍ਹ ਆਪਣੀ ਬੇਟੀ ਦੀ ਸ਼ਾਦੀ ਕੀਤੀ, ਮੈਨੂੰ ਕਾਰਡ ਨਹੀਂ ਭੇਜਿਆ। ਕੀ ਮੈਂ ਇਹਨੂੰ ਹੁਣ ਦੁਸ਼ਮਣੀ 'ਚ ਬਦਲਣਾ? ਅਸੀਂ ਬਦਲ ਰਹੇ ਹਾਂ। ਹੁਣ ਇਹ ਨਹੀਂ ਸਾਨੂੰ ਬੁਲਾਇਆ ਨਹੀਂ, ਅਸੀਂ ਇਹਨਾਂ ਨੂੰ ਬੁਲਾਣਾ ਨਹੀਂ। ਉਹ ਇਹਨਾਂ ਦੀਆਂ ਯਾਰ ਸੌ ਮਜਬੂਰੀਆਂ ਸੀਗੀਆਂ, ਵਿਆਹ ਛੋਟਾ ਕੀਤਾ ਸੀਗਾ, ਔਰ ਇਹ ਵੀ ਮੰਨ ਲਓ ਵੀ ਇਹ ਭੁੱਲ ਗਏ ਮੈਨੂੰ। ਇਨਸਾਨ ਭੁੱਲਣਹਾਰ। ਸੋ ਵਾਟ? ਛੋਟੀ ਛੋਟੀ ਗੱਲ ਤੇ ਖਾਸ ਕਰ ਜਿਹੜੇ ਅਸੀਂ ਪੰਜਾਬੀ ਆ ਨਾ, ਅਸੀਂ ਵੈਰ ਪਾਉਣ 'ਚ ਬਹੁਤ ਕਾਹਲੇ ਆ। ਬਸ ਮਾੜੀ ਜਿਹੀ ਹਵਾ ਜਿਹੀ ਮਿਲ ਜੇ, ਮਾੜਾ ਜਿਹਾ ਇਸ਼ਾਰਾ ਹੋ ਜਾਏ, ਬਸ ਚੁੱਕ ਦਿਆਂਗੇ ਕੰਮ, ਫੱਟੇ ਚੁੱਕ ਦਿਆਂਗੇ। ਸੋ ਪਲੀਜ਼ ਤੁਸੀਂ ਅਵੋਇਡ ਕਰਨਾ ਆ। ਇੱਕ ਮੈਂ ਐਡ ਕਰਕੇ ਆਪਣੇ ਸਬਜੈਕਟ ਤੇ ਜਾਣਾ। ਸਪੋਜ਼ ਤੁਹਾਡੇ ਤਾਏ ਚਾਚੇ ਨਾਲ ਤੁਹਾਡੇ ਉਹ ਡੈਡੀ ਤੇ ਚਾਚਾ ਬੋਲਦੇ ਨਹੀਂ ਨਾ, ਉਹਨਾਂ ਨੂੰ ਬੋਲਣ ਨਾ ਲਾਇਓ, ਪਰ ਜਿਹੜੇ ਤੁਹਾਡੇ ਚਾਚੇ ਦੇ ਬੱਚੇ ਆ ਨਾ, ਉਹਦੇ ਨਾਲੋਂ ਯਾਰੀ ਨਾ ਤੋੜਿਓ। ਇਹ ਸਮਾਜ 'ਚ ਬਹੁਤ ਕੁਝ ਹੋ ਰਿਹਾ। ਪੇ ਤਾਂ ਚਾਚਾ ਤਾਇਆ ਲੜੇ ਨੇ ਤੇ ਸਾਰਾ ਪਰਿਵਾਰ ਹੀ ਜੁਦਾ ਹੋ ਗਿਆ। ਉਹ ਭਾਈ ਆਪਣਾ ਉਹਨਾਂ ਨੂੰ ਕਹੋ ਆਪਣਾ ਤੁਸੀਂ ਆਪ ਨਜਿੱਠੋ, ਅਸੀਂ ਕਜ਼ਨਾਂ ਤੋਂ ਦੂਰ ਨਹੀਂ ਹੋਣਾ ਹੈਗਾ। ਕਿ ਸਮਾਜ ਨੂੰ ਅਸੀਂ ਤੋੜੀ ਜਾ ਰਹੇ ਹਾਂ, ਸਮਾਜ ਨੂੰ ਅਸੀਂ ਦੂਰ ਲਿਜਾ ਰਹੇ ਹਾਂ। ਜਦ ਕਿ ਮੇਰਾ ਆਪਣਾ ਮੰਨਣਾ ਹੈ ਕਿ ਸਮਾਜ ਨੂੰ ਜਿੰਨਾ ਅਸੀਂ ਕਲਾਵੇ ਚ ਲਾਂਗੇ, ਜਿੰਨਾ ਅਸੀਂ ਧੀ ਪੁੱਤ ਕਹਿ ਕੇ ਕਿਸੇ ਤੋਂ ਕਿਸੇ ਨੂੰ ਸਹਾਰਾ ਦੇ ਸਕਾਂਗੇ, ਉਹਨੂੰ ਮੁਹੱਬਤ ਦੇ ਰੰਗ ਵਿੱਚ ਰੰਗ ਸਕਾਂਗੇ, ਆ ਜਿੰਨਾ ਸਾਡੇ ਸਮਾਜ ਦੇ ਵਿੱਚ ਖੁਸ਼ਹਾਲੀ ਆਏਗੀ, ਉਨਾ ਹੀ ਵਧੀਆ ਸਮਾਜ ਹੋਏਗਾ। ਇੱਕ ਦੂਏ ਦੇ ਕੰਮ ਆਉਣਾ, ਆਪਾਂ ਇੱਕ ਦੂਏ ਦੀ ਬਾਂਹ ਫੜਨੀ ਹੈ, ਰੱਜ ਕੇ ਜੇ ਜ਼ਿੰਦਗੀ ਜੀਣੀ ਆ, ਦੁਸ਼ਮਣੀ ਨਹੀਂ ਕਿਸੇ ਨਾਲ ਪਾਉਣੀ ਹੈਗੀ ਆ। ਜੇ ਕੋਈ ਜਿੱਤਣਾ ਚਾਹੁੰਦਾ, ਸਾਡੇ canada ਵਿੱਚ ਲੋਕਾਂ ਦੀ ਇੰਨੀ ਕੁ ਮਾੜੀ ਪੋਜੀਸ਼ਨ ਹੋਈ ਆ ਇੱਕ ਕੰਮ ਕਰਕੇ ਕਿ ਉਹ ਜਿੱਤਣਾ ਚਾਹੁੰਦੇ ਨੇ, ਕਿਉਂ ਪੰਜਾਬੀਆਂ ਦੀ ਫਿਤਰਤ ਹੈ, ਅਸੀਂ ਜਿੱਤਾਂ ਵਿੱਚ ਬਹੁਤ ਯਕੀਨ ਰੱਖਦੇ ਹਾਂ।
ਮੰਨਿਓ, ਪਰ ਸਾਡੀਆਂ ਜਿੱਤਾਂ ਪੁੱਤਰ ਬਦਲ ਗਈਆਂ। ਸਾਡੀਆਂ ਜਿੱਤਾਂ ਹੋ ਗਈਆਂ ਵੱਡੀਆਂ ਕੋਠੀਆਂ, ਸਾਡੀਆਂ ਜਿੱਤਾਂ ਹੋ ਗਈਆਂ ਵੱਡੀਆਂ ਕਾਰਾਂ, ਸਾਡੀ ਜਿੱਤ ਹੋ ਗਈ ਮੇਰੀ ਬੱਲੇ ਬੱਲੇ ਹੋਵੇ, ਸਾਡੀ ਜਿੱਤ ਆ ਮੇਰੇ ਬੈਂਕ ਬੈਲੈਂਸ ਵੱਡਾ ਹੋਵੇ। ਇਹ ਸਾਰਾ ਕੁਝ ਕਰਨ ਲਈ ਭਾਵੇਂ ਮੈਨੂੰ ਭਰਾ ਮਾਰਨਾ ਪੈ ਜਾਏ, ਭਾਵੇਂ ਮੈਨੂੰ ਧੀ ਮਾਰਨੀ ਪੈ ਜਾਏ, ਭਾਵੇਂ ਮੈਨੂੰ ਭੈਣ ਦਾ ਸਹੁਰੇ ਘਰ ਲੁੱਟਣਾ ਪੈ ਜਾਏ, ਅਸੀਂ ਕੋਈ ਗੁਰੇਜ਼ ਨਹੀਂ ਕਰ ਰਹੇ। ਸਾ- ਅਸੀਂ ਬੇਸ਼ਰਮ ਹੋ ਗਏ ਹਾਂ। ਸੌਰੀ, ਮੈਂ ਥੋੜ੍ਹਾ ਜਿਹਾ ਗਾਂਹ ਹੋ ਗਿਆ ਨਾ, ਅਹ ਗੁੱਸਾ ਆ ਜਾਂਦਾ, ਰਾਈਟ? ਸੋ ਸੋ ਇਸ ਕਰਕੇ ਪੁੱਤਰ ਵਧੀਆ ਸਮਾਜ ਤੁਸੀਂ ਸਿਰਜ ਸਕਦੇ ਆ। ਮੈਂ ਆਪਣੇ ਵੱਲੋਂ ਲੱਗਾ ਹੋਇਆ ਤੁਹਾਨੂੰ ਐਜੂਕੇਟ ਕਰਨ ਲਈ। Please don't go off the track, don't ਕਿਸੇ ਨੂੰ ਨਾ ਲਿਸਨ ਕਰੋ, ਆਪਣੇ ਆਪ ਨੂੰ ਲਿਸਨ ਕਰੋ।